SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕੁਵੇਲਾ। ਕਾਲੀ ਰਾਤੀਂ ਉੱਲੂਆਂ ਦੀਆਂ ਭਿਆਨਕ ਆਵਾਜ਼ਾਂ ਵਿੱਚ ਸਰਕੰਡਿਆਂ ਦੇ ਝੁੰਡਾਂ ਨੂੰ ਚੀਰਦਾ ਕੋਈ ਹੈਵਾਨੀ ਜਿਸਮ ਕਿਸੇ ਅਬਲਾ ਦੇ ਲੀੜਿਆਂ ਨੂੰ ਪਿੰਡੇ ਤੋਂ ਖਰੋਚ ਰਿਹਾ ਹੁੰਦਾ ਹੈ। ਕਦੇ-ਕਦੇ ਕੋਈ ਚੀਕ ਸੁਣਾਈ ਦਿੰਦੀ ਹੈ, ਫਿਰ ਸੰਨਾਟਾ ਛਾ ਜਾਂਦਾ ਹੈ। ਆਹਾਂ ਦੀਆਂ ਆਵਾਜ਼ਾਂ, ਕੁੜੀ ਦੇ ਤਰਲੇ ਤੇ ਸਿਸਕੀਆਂ ਚੱਟਾਨ ਵਰਗੀ ਹੈਵਾਨੀਅਤ ਨੂੰ ਨਹੀਂ ਪਿਘਲਾ ਸਕਦੀਆਂ। ਇਹ ਲਾਗੇ ਪਿੰਡ ਦਾ ਗੱਭਰੂ ਹੈ ਜੋ ਛਿੰਦੇ ਦੀ ਧੀ ਵੀਰੋ ਨੂੰ ਘੜੀਸੀ ਫਿਰਦਾ ਹੈ, ਉਸ ਦੀ ਪੱਤ ਨੋਚ ਰਿਹਾ ਹੈ। ਕੁੜੀ ਕੁਰਲਾਉਂਦੀ ਹੈ, "ਛੱਡ ਦੇ ਮੈਨੂੰ, ਰਹਿਮ ਕਰ, ਹਾਏ ਬਾਪੂ।" ਉਹ ਸਾਹੋ-ਸਾਹ ਹੋਇਆ ਆਖਦਾ ਹੈ, "ਹੁਣ ਆਊ ਤੇਰਾ ਬਾਪੂ, ਸਿੱਧੀ ਹੋ ਕੇ ਮੰਨ ਜਾ।" ਨਾਲ ਦੀ ਨਾਲ ਪਰਛਾਵੇਂ 'ਤੇ ਪਰਛਾਵਾਂ ਟੁੱਟ ਪੈਂਦਾ ਹੈ। ਅਚਾਨਕ ਹੀ ਪੱਤਿਆਂ 'ਚੋਂ ਸਰ-ਸਰ ਦੀ ਆਵਾਜ਼ ਹੁੰਦੀ ਹੈ। ਉਸ ਗੱਭਰੂ ਨੇ ਨਾ ਗੌਲਿਆ। ਕਾਲੀ ਰਾਤ, ਚਿੱਟੀਆਂ ਅੱਖਾਂ ਢੱਕਿਆ ਚਿਹਰਾ, ਗਲ 'ਚ ਖੁੱਲ੍ਹਾ ਕੱਪੜਾ, ਪ੍ਰਤਾਪਾ ਅਣਖੀਲਾ ਵੀਰ ਆ ਪਹੁੰਚਦਾ ਹੈ। ਉਸਨੇ ਬਿਨਾਂ ਕੂਕੇ ਦੁਨਾਲੀ 'ਚੋਂ ਇੱਕੋ ਫਾਇਰ ਨਾਲ ਗੱਭਰੂ ਨੂੰ ਚਿੱਤ ਕਰ ਦਿੱਤਾ। ਅਬਲਾ ਕੁੜੀ ਭੱਜ ਕੇ ਪ੍ਰਤਾਪੇ ਦੇ ਗਲ ਆ ਲੱਗਦੀ ਹੈ। ਪ੍ਰਤਾਪੇ ਨੇ ਆਪਣੇ ਗਲੋਂ ਪੱਗ ਦਾ ਕੱਪੜਾ ਉਤਾਰ ਕੇ ਉਸ ਦਾ ਪਿੰਡਾ ਢੱਕ ਦਿੱਤਾ। ਵੀਰੋ ਦੇ ਮੂੰਹੋਂ ਦੋ ਬੋਲ ਨਿਕਲੇ, "ਜਿਉਂਦਾ ਰਹੇਂ ਵੀਰਾ।" ਪ੍ਰਤਾਪ ਉਸ ਨੂੰ ਘਰ ਛੱਡਣ ਗਿਆ। ਵਿਹੜੇ 'ਚ ਖੜ੍ਹਾ ਪ੍ਰਤਾਪਾ ਸੱਚੀਂ ਸੂਰਮਾ ਲੱਗ ਰਿਹਾ ਸੀ। ਅੱਗੋਂ ਰੱਜਿਆ ਛਿੰਦਾ ਖੰਘ ਰਿਹਾ ਸੀ। ਪ੍ਰਤਾਪ ਨੇ ਦੁਨਾਲੀ ਕੁੜੀ ਨੂੰ ਫੜਾ ਦਿੱਤੀ। "ਆਪ ਸਾਂਭ ਲੈ ਕੁੜੀਏ, ਕਦੇ ਕੁਵੇਲੇ ਕੰਮ ਆਜੂ।" ਆਖਦਾ ਕਾਹਲੇ ਕਦਮੀਂ ਮੁੜ ਗਿਆ। ਅਗਲੇ ਦਿਨ ਪੁਲਿਸ ਨੇ ਪ੍ਰਤਾਪ ਦੇ ਹੱਥਕੜੀਆਂ ਲਗਾ ਰੱਖੀਆਂ ਨੇ ਤੇ ਹੱਥਕੜੀਆਂ ਵਾਲੇ ਹੱਥਾਂ ਨਾਲ ਹੀ ਆਪਣੀ ਬੱਚੀ ਨੂੰ ਚੁੱਕਦਾ ਹੈ, ਆਪਣੀ ਪਤਨੀ ਵੱਲ ਦੇਖਦਾ ਹੈ, ਜਿਵੇਂ ਆਖਦਾ ਹੋਵੇ, ਹੁਣ ਤੂੰ ਹੀ ਇਸ ਦਾ ਖ਼ਿਆਲ ਰੱਖਣੈ। ਉਸ ਨੇ ਵੀ ਆਪਣੇ ਸਿਰੋਂ ਲੱਥੀ ਚੁੰਨੀ ਉੱਪਰ ਕਰ ਲਈ। ਪ੍ਰਤਾਪੇ ਨੂੰ ਲਗਭਗ 6 ਸਾਲ ਲੰਘ ਗਏ ਸਨ। ਉਸ ਦੀ ਕੁੜੀ ਜਵਾਨ ਹੋ ਚੁੱਕੀ ਸੀ। ਉਹ ਇਕੱਲੀ ਹੀ ਹੋਣ ਕਰਕੇ ਖੇਤ ਪਾਣੀ ਲਾ ਕੇ ਆਉਂਦੀ ਸੀ। ਇੱਕ ਦਿਨ ਕਿਸੇ ਨੇ ਕੁਵੇਲੇ ਜਿਹੇ ਛਿੰਦੇ ਦੇ ਕੰਨ ਬਲੇਲ ਦਿੱਤੀ, "ਅੱਜ ਛਿੰਦਿਆ, ਤਿੱਤਰੀ ਕੱਲੀ ਐ ਕਮਾਦਾਂ ਨੂੰ ਨਿਕਲੀ ਐ। ਤੇਰੇ ਆਲਾ ਬਾਜ਼ ਰਾਜ਼ੀ ਐ?" "ਰਾਜ਼ੀ ਐ, ਪਰ ਤੂੰ ਹੌਲੀ ਬੋਲ ਤੇ ਚੱਲਦਾ ਹੋ," ਛਿੰਦੇ ਨੇ ਆਖਿਆ। ਇਹ ਬੋਲ ਛਿੰਦੇ ਦੀ ਧੀ ਵੀਰੋ ਨੂੰ ਸੁਣ ਜਾਂਦੇ ਨੇ। ਉਹ ਚੁਕੰਨੀ ਹੋ ਜਾਂਦੀ ਹੈ। ਉਸ ਨੂੰ ਨਹੀਂ ਪਤਾ ਕਿ ਬਾਪੂ ਕਿਸ ਪਿੱਛੇ ਜਾ ਰਿਹਾ ਹੈ, ਪਰ ਜਾ ਜ਼ਰੂਰ ਰਿਹਾ ਹੈ। ਉਸਨੇ ਭੱਜ ਕੇ ਉਸ ਬੰਦੇ ਨੂੰ ਜਾ ਘੇਰਿਆ। ਸਿੱਧੀ ਰਫਲ ਸਾਧ ਕੇ ਪੁੱਛਿਆ, "ਦੱਸ, ਮੇਰਾ ਪਿਓ ਕਿਸਦੇ ਪਿੱਛੇ ਜਾ ਰਿਹਾ ਏ?" "ਤੇਰੇ 'ਤੇ ਕੀਤੇ ਅਹਿਸਾਨ ਦਾ ਗਲਾ ਘੋਟਣ, ਪ੍ਰਤਾਪੇ ਦੀ ਧੀ ਦੀ ਪੱਤ ਲੁੱਟਣ," ਉਸਨੇ ਜਾਨ ਬਚਾਉਂਦਿਆਂ ਕਿਹਾ। ਇਹ ਸੁਣ ਕੇ ਵੀਰੋ ਘਰ ਪਰਤ ਆਉਂਦੀ ਹੈ। ਉਹੀ ਪੱਗ ਜੋ ਕਦੇ ਪ੍ਰਤਾਪ ਨੇ ਉਸ ਨੂੰ ਦਿੱਤੀ ਸੀ, ਉਸ ਨੂੰ ਸਿਰ 'ਤੇ ਬੰਨ੍ਹ ਲੈਂਦੀ ਹੈ। ਉਸ ਅੰਦਰ ਮਰਦਾਂ ਵਾਲੀ ਤਾਕਤ ਆ ਜਾਂਦੀ ਹੈ।
ਸੜਕੜੀ ਵਿੱਚ ਸਰ-ਸਰ ਹੁੰਦੀ ਹੈ। ਪ੍ਰਤਾਪੇ ਦੀ ਧੀ ਨਾਲ ਛਿੰਦਾ ਦੋ ਹੱਥ ਹੋ ਰਿਹਾ ਹੁੰਦਾ ਹੈ। ਉਹ ਦਲੇਰ ਹੋਣ ਕਰਕੇ ਉਸ ਨੂੰ ਢਾਹ ਨਹੀਂ ਦੇ ਰਹੀ ਹੁੰਦੀ। ਅੱਗੋਂ ਬੀਰੋ ਬਨੇਰੇ ਦੀ ਬੁੱਕਲ 'ਚੋਂ ਸ਼ੇਰਨੀ ਵਾਂਗ ਨਿਕਲ ਕੇ ਦੁਨਾਲੀ ਦਾ ਫਾਇਰ ਉਸ ਹੈਵਾਨ ਦੇ ਸੀਨੇ 'ਚ ਮਾਰ ਦਿੰਦੀ ਹੈ, ਜੋ ਉਸ ਵਕਤ ਉਸ ਦਾ ਪਿਓ ਨਹੀਂ ਸੀ। ਉਹ ਆਪਣੀ ਪੱਗ ਸਿਰੋਂ ਲਾਹ ਕੇ ਉਸਦੀ ਪੱਤ ਕੱਜ ਦਿੰਦੀ ਹੈ। ਅਗਲੇ ਦਿਨ ਪ੍ਰਤਾਪੇ ਦੀ ਹੱਥਕੜੀ ਖੁੱਲ੍ਹ ਜਾਂਦੀ ਹੈ ਤੇ ਵੀਰੋ ਦੇ ਲੱਗ ਜਾਂਦੀ। ਦੋ ਬਹਾਦਰਾਂ ਦੀ ਸਲਾਮੀ ਲਈ ਸਵੇਰ ਦਾ ਸੂਰਜ ਉੱਗਦਾ ਹੈ। Thank you. Please like, share and subscribe.